ਬਣਨ ਅਤੇ ਵਾਇਰਲ ਹੋਣ ਵਾਲੇ ਇਸ ਵੀਡੀਓ ਤੋਂ ਪਹਿਲਾਂ ਵੀ ਦੱਸਿਆ ਜਾਂਦਾ ਹੈ ਕਿ ਚੰਡੀਗੜ੍ਹ ਪੁਲਿਸ ਅਤੇ Punjab Police ਦੇ ਅਫਸਰਾਂ, ਕਰਮਚਾਰੀਆਂ ਦਰਮਿਆਨ ਹੱਥੋਂ ਪਾਈ ਹੋਈ। ਕੁਝ ਮਿੰਟ ਤੱਕ ਇਹ ਹੱਥੋਂ ਪਾਈ ਹੁੰਦੀ ਰਹੀ। ਨੌਬਤ ਇੱਥੋਂ ਤੱਕ ਆ ਚੁੱਕੀ ਸੀ ਕਿ ਚੰਡੀਗੜ੍ਹ ਪੁਲਿਸ ਦੀ ਐਸਐਸਪੀ ਕੰਵਰਦੀਪ ਕੌਰ ਮੌਕੇ ਲਈ ਰਵਾਨਾ ਹੋ ਚੁੱਕੀ ਸੀ, ਕਿਉਂਕਿ ਇਸ ਕੇਸ ਦੇ ਵਿੱਚ ਨਵਨੀਤ ਚਤੁਰਵੇਦੀ Punjab Police ਲਈ ਇੱਕ ਪ੍ਰਾਈਜ਼ ਸੀ। ਪੰਜਾਬ ਦੇ ਵਿੱਚ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼ Punjab Police ਕਰੇਗੀ, ਇਹ ਚੀਜ਼ ਕਾਫੀ ਐਂਟੀਸਿਪੇਟਿਡ ਸੀ। ਚੰਡੀਗੜ੍ਹ ਪੁਲਿਸ ਦੇ ਜਿਹੜੇ ਟੌਪ ਲੈਵਲ ਦੇ ਅਫਸਰ ਸਨ, ਉਹ ਵੀ ਪੱਬਾਂ ਭਾਰ ਸੀ। ਸੋ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ, ਜੋ ਕਿ ਖੁਦ ਪੰਜਾਬ ਕਾਡਰ ਦੀ ਅਫਸਰ ਨੇ, ਉਹ ਮੌਕੇ ਉੱਤੇ ਪਹੁੰਚ ਜਾਂਦੇ ਨੇ। ਹੋ ਰਹੀ ਇਸ ਗਰਮੋ ਗਰਮੀ, ਜਿਸ ਤੋਂ ਪਹਿਲਾਂ ਹੱਥੋਂ ਪਾਈ ਹੋ ਚੁੱਕੀ ਸੀ, ਜਿਵੇਂ ਹੀ ਐਸਐਸਪੀ ਕੰਵਰਦੀਪ ਕੌਰ ਨੇ ਕਿਹਾ ਕਿ ਤੁਸੀਂ ਇੰਜ ਨਹੀਂ ਕਰ ਸਕਦੇ, ਇਹ ਸੰਭਵ ਨਹੀਂ ਹੈ, ਤੁਸੀਂ ਇਹਨੂੰ ਨਹੀਂ ਲਿਜਾ ਸਕਦੇ, ਇਸ ਤੋਂ ਬਾਅਦ ਤੁਸੀਂ ਵੇਖੋਗੇ SHO Narendra Patial ਦੇ ਉੱਤੇ ਮੌਕੇ ਉੱਤੇ ਮੌਜੂਦ ਜਿਹੜੇ ਚੰਡੀਗੜ੍ਹ ਪੁਲਿਸ ਦੇ ਅਫਸਰ ਸਨ, ਉਹਨਾਂ ਦੇ ਤੇਵਰ ਕਿੱਡੇ ਹੋਰ ਤਿੱਖੇ ਹੋ ਗਏ। ਆਪਣੇ ਐਸਐਸਪੀ ਦੀ ਹੱਲਾਸ਼ੇਰੀ ਮਿਲਦੇ ਸਾਰ ਹੀ ਚੰਡੀਗੜ੍ਹ ਪੁਲਿਸ ਦੇ ਕਰਮਚਾਰੀਆਂ ਨੇ ਧੱਕੇ ਮਾਰੇ, ਪੰਜਾਬ ਅਤੇ ਰੋਪੜ ਪੁਲਿਸ ਦੀਆਂ ਟੀਮਾਂ ਨੂੰ ਧੱਕੇ ਵੱਜੇ, ਜਿਸ ਤੋਂ ਬਾਅਦ ਉਸ ਗੱਡੀ, ਉਸ ਸਰਕਾਰੀ ਗੱਡੀ, ਡੀਜੀਪੀ ਆਫਿਸ ਦੀ ਗੱਡੀ ਦੇ ਵਿੱਚ ਨਵਨੀਤ ਚਤੁਰਵੇਦੀ, ਜਿਸ ਦੇ ਨਾਂ ਦਾ ਇੱਕ ਅਰੈਸਟ ਵਾਰੰਟ ਸੀ, ਗ੍ਰਿਫਤਾਰੀ ਵਾਰੰਟ ਸੀ, ਉਸ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਦੇ ਹੈੱਡਕੁਆਰਟਰ ਲਈ ਰਵਾਨਾ ਹੋ ਜਾਂਦੇ ਨੇ। ਹੁਣ ਦੱਸਿਆ ਜਾਂਦਾ ਕਿ ਇੱਥੇ ਵੀ ਪੰਜਾਬ ਅਤੇ ਰੋਪੜ ਪੁਲਿਸ ਨੇ ਇਸ ਕਾਫਲੇ, ਇਸ ਕਨਵਾਏ ਦਾ ਪਿੱਛਾ ਕਰਨਾ ਨਹੀਂ ਛੱਡਿਆ।